ਪਹਿਲੀ ਗੱਲ ਤਾਂ ਦੇਖੋ, ਇਹ ਫਿਲਮ ਨਹੀਂ ਹੈ, ਮੇਰੇ ਅਕੋਰਡਿੰਗ ਆਪਣੀ ਸਿੱਖ ਇਤਿਹਾਸ ਦਾ ਉਹ ਪੰਨਾ ਹੈ। ਕਰਾਂ ਤਾਂ ਮੈਂ ਵੀ ਆਪਣੇ ਨਾਨਾ ਨਾਨੀ, ਦਾਦਾ ਦਾਦੀ ਤੋਂ ਹੀ ਸੁਣਿਆ ਹੁੰਦਾ ਸੀ, ਹੈ ਨਾ। ਫਿਰ ਵੀ ਬਹੁਤ ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਹੋਇਆ ਨੇ ਨਾ।
ਸੋ ਸਾਡੇ ਨਾਲ ਰਜਨੀ ਮੂਵੀ ਦੇਖ ਕੇ ਆਏ ਨੇ, ਕਰਮ ਕੌਰ ਸਾਡੇ ਨਾਲ ਨੇ, ਅ, ਕਿੱਤੇ ਵਜੋਂ ਵੀ ਆਰਟਿਸਟ ਹੈਗੇ ਨੇ। ਕਿਵੇਂ ਲੱਗਿਆ ਮੂਵੀ, ਇਸ ਮੂਵੀ ਬਾਰੇ?
ਪਹਿਲੀ ਗੱਲ ਤਾਂ ਦੇਖੋ, ਇਹ ਫਿਲਮ ਨਹੀਂ ਹੈ, ਮੇਰੇ ਅਕੋਰਡਿੰਗ ਆਪਣੀ ਸਿੱਖ ਇਤਿਹਾਸ ਦਾ ਉਹ ਪੰਨਾ ਹੈ ਜਿਹੜੇ ਕਿ ਆਪਣੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਕਿ ਬੀਬੀ ਰਜਨੀ ਕੌਣ ਸੀ। ਮੈਂ ਆਪਣੀ ਗੱਲ ਕਰਾਂ ਤਾਂ ਮੈਂ ਵੀ ਆਪਣੇ ਨਾਨਾ ਨਾਨੀ, ਦਾਦਾ ਦਾਦੀ ਤੋਂ ਹੀ ਸੁਣਿਆ ਹੁੰਦਾ ਸੀ, ਹੈ ਨਾ। ਬਟ ਯਕੀਨ ਨਹੀਂ ਹੁੰਦਾ ਸੀ ਕਿ ਇਹ ਫਿਲਮ ਅਸੀਂ ਪਰਦੇ 'ਤੇ ਦੇਖਾਂਗੇ। ਔਰ ਦੂਸਰੀ ਗੱਲ ਮੈਂ ਆਡੀਅੰਸ ਨੂੰ ਇਹ ਕਹੂੰਗੀ ਕਿ ਇੱਦਾਂ ਦੀ ਫਿਲਮਾਂ ਆਪਾਂ ਕਹਿੰਦੇ ਆ ਬਣਦੀਆਂ ਨਹੀਂ, ਚੰਗੀ ਫਿਲਮਾਂ ਨਹੀਂ ਬਣਦੀਆਂ, ਤੇ ਜੇ ਚੰਗੀ ਫਿਲਮ ਬਣਦੀ ਹੈ ਤਾਂ ਆਪਾਂ ਐਪਰੀਸ਼ੀਏਟ ਨਹੀਂ ਕਰਦੇ ਜਾਂ ਬਾਹਰ ਨਹੀਂ ਕਦਮ ਪੁੱਟਦੇ, ਹੈ ਨਾ। ਹੋਰ ਫਿਲਮਾਂ ਬਹੁਤ ਦੇਖਦੇ ਹਾਂ, ਬਟ ਮੈਂ ਚਾਹੁੰਦੀ ਹਾਂ ਕਿ ਸਿੱਖ ਇਤਿਹਾਸ ਦੇ ਬਾਰੇ ਜੇ ਤੁਹਾਨੂੰ ਨਹੀਂ ਪਤਾ ਅੱਜ ਦੇ ਬੱਚਿਆਂ ਨੂੰ, ਉਹ ਆਪਣੀ ਫੈਮਿਲੀ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਬਹੁਤ ਸੋਹਣੀ ਫਿਲਮ ਹੈ।
ਇਹ ਵੀ ਹੈਗਾ ਨਾ ਇਹਦੇ 'ਚ ਕੁੜੀਆਂ ਨੂੰ ਜੇ ਇੱਕ ਆਪਦੀ ਜ਼ਿੰਦਗੀ ਸਾਰੀ ਉਸਨੇ ਆਪਦੇ ਡੈਡੀ ਦੇ ਕਹਿਣ ਤੇ, ਆਪਦੇ ਪਾਪਾ ਦੇ ਕਹਿਣ ਤੇ ਵੀ ਸਮਰਪਿਤ ਕਰ ਦਿੱਤੀ। ਅੱਜ ਕੱਲ੍ਹ ਤਾਂ ਸਬਰ ਨਹੀਂ ਹੈਗਾ। ਅਸੀਂ ਕੁੜੀਆਂ ਦੇ ਵੀ ਗੱਲ ਕਰੀਏ, ਜੋ ਅੱਜ ਕੱਲ੍ਹ ਦਾ ਕਲਚਰ ਚੱਲਿਆ ਹੋਇਆ, ਵੈਸਟਰਨ ਕਲਚਰ ਬਹੁਤ ਜ਼ਿਆਦਾ ਡਿਸਟਰਬ ਕਰ ਰਿਹਾ ਸਾਡੀ ਲਾਈਫ ਨੂੰ।
ਬਿਲਕੁਲ ਤੁਸੀਂ ਸਹੀ ਕਿਹਾ। ਦੇਖੋ, ਆਪਣੇ ਪੰਜਾਬੀ ਦੇ ਵਿੱਚ ਨਾ ਫਿਰ ਵੀ ਬਹੁਤ ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਹੋਇਆ ਨੇ ਨਾ। ਉਹ ਅਲੱਗ ਗੱਲ ਹੈ ਕਿ ਟਾਈਮ ਦੇ ਨਾਲ ਕਹਿੰਦੇ ਤੁਰਨਾ ਪੈਂਦਾ ਨੇ, ਬਟ ਆਪਣੇ ਸਿੱਖੀ, ਆਪਣਾ ਸੰਸਕਾਰ, ਆਪਣੇ ਕਲਚਰ ਨਾ ਭੁੱਲੋ, ਉਹਨੂੰ ਨਾਲ ਲੈ ਕੇ ਜਾਓ, ਕਿਉਂਕਿ ਜੜ੍ਹਾਂ ਦੇ ਨਾਲ ਆਪਾਂ ਨੂੰ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਬਾਕੀ ਮਾੜਾ ਕੁਝ ਵੀ ਨਹੀਂ ਹੈਗਾ।
ਮਾਂ ਬਾਪ ਚੰਗਾ ਹੀ ਸੋਚਦਾ ਕੁੜੀਆਂ ਵਾਸਤੇ, ਜੇਕਰ ਕਿਤੇ ਵਿਆਹ ਬਾਰੇ ਸੋਚਦਾ ਤਾਂ ਚੰਗਾ ਹੀ ਸੋਚੇਗਾ। ਜੇਕਰ ਅਸੀਂ ਕਈ ਵਾਰ ਗਲਤ ਸਟੈਪ ਚੱਕ ਲੈਂਦੇ ਆ, ਬੀਬੀ ਰਜਨੀ ਦਾ ਏਡਾ ਵੇਖੋ ਸਬਰ ਕਿੰਨਾ ਵੱਡਾ।
ਦੇਖੋ, ਇੱਕ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ ਔਰ ਆਪਣਾ, ਕਿਉਂਕਿ ਅੱਜ ਕੱਲ੍ਹ ਦਾ ਕਹਿੰਦੇ ਹੁੰਦੇ ਰੱਬ ਤਾਂ ਇੱਕੋ ਹੀ ਹੈ, ਬਸ ਉਹਦੇ ਰੂਪ ਅਲੱਗ-ਅਲੱਗ ਹੋ ਗਏ, ਨਾਮ ਅਲੱਗ-ਅਲੱਗ ਹੋ ਗਏ ਨੇ। ਬਟ ਜੇ ਤੁਸੀਂ ਇੱਕ ਨੂੰ ਕਹਿੰਦੇ ਹੋ ਨਾ ਬਾਪ ਆਪਣਾ ਇੱਕ ਹੈ, ਤੇ ਉਸੇ ਤਰ੍ਹਾਂ ਤੁਸੀਂ ਰੱਬ ਆਪਣਾ ਇੱਕ, ਇੱਕ ਦੇ ਵਿੱਚ ਬਣੋ ਅੰਦਰ ਤੇ ਬਸ ਉਹੀ ਨਾ, ਬੀਬੀ ਰਜਨੀ ਜੀ ਨੇ ਆਪਣੇ ਅੰਦਰ ਹੀ ਤੇ ਇੱਕ ਨੂੰ ਹੀ ਸੋਚਿਆ ਸੀ, ਅੱਖਾਂ ਬੰਦ ਕਰਦੇ ਸੀ ਉਹਨਾਂ ਇੱਕ ਹੀ ਚੀਜ਼ ਦਿਖਦੀ ਸੀ।
ਵੈਸੇ ਤਾਂ ਰੱਬ ਆਪਣੇ ਅੰਦਰ ਹੈਗਾ, ਜੇ ਅਸੀਂ ਉਹਨੂੰ ਪਛਾਣ ਲਈਏ ਤਾਂ ਲੋੜ ਹੀ ਨਹੀਂ ਕਿਤੇ ਜਾਣ।
ਤੇ ਜੇ ਆਪਾਂ ਅੱਜ ਵਿਸ਼ਵਾਸ ਰੱਖੀਏ ਨਾ ਤੇ ਸਭ ਕੁਝ ਸਹੀ ਹੋ ਜਾਂਦਾ ਸੀ। ਪਹਿਲੀ ਗੱਲ ਤਾਂ ਦੇਖੋ, ਇਹ ਫਿਲਮ ਨਹੀਂ ਹੈ, ਮੇਰੇ ਅਕੋਰਡਿੰਗ ਆਪਣੀ ਸਿੱਖ ਇਤਿਹਾਸ ਦਾ ਉਹ ਪੰਨਾ ਹੈ। ਕਰਾਂ ਤਾਂ ਮੈਂ ਵੀ ਆਪਣੇ ਨਾਨਾ ਨਾਨੀ, ਦਾਦਾ ਦਾਦੀ ਤੋਂ ਹੀ ਸੁਣਿਆ ਹੁੰਦਾ ਸੀ, ਹੈ ਨਾ। ਫਿਰ ਵੀ ਬਹੁਤ ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਹੋਇਆ ਨੇ ਨਾ।
ਸੋ ਸਾਡੇ ਨਾਲ ਰਜਨੀ ਮੂਵੀ ਦੇਖ ਕੇ ਆਏ ਨੇ, ਕਰਮ ਕੌਰ ਸਾਡੇ ਨਾਲ ਨੇ, ਅ, ਕਿੱਤੇ ਵਜੋਂ ਵੀ ਆਰਟਿਸਟ ਹੈਗੇ ਨੇ। ਕਿਵੇਂ ਲੱਗਿਆ ਮੂਵੀ, ਇਸ ਮੂਵੀ ਬਾਰੇ?
ਪਹਿਲੀ ਗੱਲ ਤਾਂ ਦੇਖੋ, ਇਹ ਫਿਲਮ ਨਹੀਂ ਹੈ, ਮੇਰੇ ਅਕੋਰਡਿੰਗ ਆਪਣੀ ਸਿੱਖ ਇਤਿਹਾਸ ਦਾ ਉਹ ਪੰਨਾ ਹੈ ਜਿਹੜੇ ਕਿ ਆਪਣੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਕਿ ਬੀਬੀ ਰਜਨੀ ਕੌਣ ਸੀ। ਮੈਂ ਆਪਣੀ ਗੱਲ ਕਰਾਂ ਤਾਂ ਮੈਂ ਵੀ ਆਪਣੇ ਨਾਨਾ ਨਾਨੀ, ਦਾਦਾ ਦਾਦੀ ਤੋਂ ਹੀ ਸੁਣਿਆ ਹੁੰਦਾ ਸੀ, ਹੈ ਨਾ। ਬਟ ਯਕੀਨ ਨਹੀਂ ਹੁੰਦਾ ਸੀ ਕਿ ਇਹ ਫਿਲਮ ਅਸੀਂ ਪਰਦੇ 'ਤੇ ਦੇਖਾਂਗੇ। ਔਰ ਦੂਸਰੀ ਗੱਲ ਮੈਂ ਆਡੀਅੰਸ ਨੂੰ ਇਹ ਕਹੂੰਗੀ ਕਿ ਇੱਦਾਂ ਦੀ ਫਿਲਮਾਂ ਆਪਾਂ ਕਹਿੰਦੇ ਆ ਬਣਦੀਆਂ ਨਹੀਂ, ਚੰਗੀ ਫਿਲਮਾਂ ਨਹੀਂ ਬਣਦੀਆਂ, ਤੇ ਜੇ ਚੰਗੀ ਫਿਲਮ ਬਣਦੀ ਹੈ ਤਾਂ ਆਪਾਂ ਐਪਰੀਸ਼ੀਏਟ ਨਹੀਂ ਕਰਦੇ ਜਾਂ ਬਾਹਰ ਨਹੀਂ ਕਦਮ ਪੁੱਟਦੇ, ਹੈ ਨਾ। ਹੋਰ ਫਿਲਮਾਂ ਬਹੁਤ ਦੇਖਦੇ ਹਾਂ, ਬਟ ਮੈਂ ਚਾਹੁੰਦੀ ਹਾਂ ਕਿ ਸਿੱਖ ਇਤਿਹਾਸ ਦੇ ਬਾਰੇ ਜੇ ਤੁਹਾਨੂੰ ਨਹੀਂ ਪਤਾ ਅੱਜ ਦੇ ਬੱਚਿਆਂ ਨੂੰ, ਉਹ ਆਪਣੀ ਫੈਮਿਲੀ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਬਹੁਤ ਸੋਹਣੀ ਫਿਲਮ ਹੈ।
ਇਹ ਵੀ ਹੈਗਾ ਨਾ ਇਹਦੇ 'ਚ ਕੁੜੀਆਂ ਨੂੰ ਜੇ ਇੱਕ ਆਪਦੀ ਜ਼ਿੰਦਗੀ ਸਾਰੀ ਉਸਨੇ ਆਪਦੇ ਡੈਡੀ ਦੇ ਕਹਿਣ ਤੇ, ਆਪਦੇ ਪਾਪਾ ਦੇ ਕਹਿਣ ਤੇ ਵੀ ਸਮਰਪਿਤ ਕਰ ਦਿੱਤੀ।
ਅੱਜ ਕੱਲ੍ਹ ਤਾਂ ਸਬਰ ਨਹੀਂ ਹੈਗਾ। ਅਸੀਂ ਕੁੜੀਆਂ ਤੇ ਵੀ ਗੱਲ ਕਰੀਏ, ਜੋ ਅੱਜ ਕੱਲ੍ਹ ਦਾ ਕਲਚਰ ਚੱਲਿਆ ਹੋਇਆ, ਵੈਸਟਰਨ ਕਲਚਰ ਬਹੁਤ ਜ਼ਿਆਦਾ ਡਿਸਟਰਬ ਕਰ ਰਿਹਾ ਸਾਡੀ ਲਾਈਫ ਨੂੰ।
ਬਿਲਕੁਲ ਤੁਸੀਂ ਸਹੀ ਕਿਹਾ। ਦੇਖੋ, ਆਪਣੇ ਪੰਜਾਬੀ ਦੇ ਵਿੱਚ ਨਾ ਫਿਰ ਵੀ ਬਹੁਤ ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਹੋਇਆ ਨੇ ਨਾ। ਉਹ ਅਲੱਗ ਗੱਲ ਹੈ ਕਿ ਟਾਈਮ ਦੇ ਨਾਲ ਕਹਿੰਦੇ ਤੁਰਨਾ ਪੈਂਦਾ ਨੇ, ਬਟ ਆਪਣੇ ਸਿੱਖੀ, ਆਪਣਾ ਸੰਸਕਾਰ, ਆਪਣੇ ਕਲਚਰ ਨਾ ਭੁੱਲੋ, ਉਹਨੂੰ ਨਾਲ ਲੈ ਕੇ ਜਾਓ, ਕਿਉਂਕਿ ਜੜ੍ਹਾਂ ਦੇ ਨਾਲ ਆਪਾਂ ਨੂੰ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਬਾਕੀ ਮਾੜਾ ਕੁਝ ਵੀ ਨਹੀਂ ਹੈਗਾ।
ਮਾਂ ਬਾਪ ਚੰਗਾ ਹੀ ਸੋਚਦਾ ਕੁੜੀਆਂ ਵਾਸਤੇ, ਜੇਕਰ ਕਿਤੇ ਵਿਆਹ ਬਾਰੇ ਸੋਚਦਾ ਤਾਂ ਚੰਗਾ ਹੀ ਸੋਚੇਗਾ। ਜੇਕਰ ਅਸੀਂ ਕਈ ਵਾਰ ਗਲਤ ਸਟੈਪ ਚੱਕ ਲੈਂਦੇ ਆ, ਬੀਬੀ ਰਜਨੀ ਦਾ ਏਡਾ ਵੇਖੋ ਸਬਰ ਕਿੰਨਾ ਵੱਡਾ।
ਦੇਖੋ, ਇੱਕ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ ਔਰ ਆਪਣਾ, ਕਿਉਂਕਿ ਅੱਜ ਕੱਲ੍ਹ ਦਾ ਕਹਿੰਦੇ ਹੁੰਦੇ ਰੱਬ ਤਾਂ ਇੱਕੋ ਹੀ ਹੈ, ਬਸ ਉਹਦੇ ਰੂਪ ਅਲੱਗ-ਅਲੱਗ ਹੋ ਗਏ, ਨਾਮ ਅਲੱਗ-ਅਲੱਗ ਹੋ ਗਏ ਨੇ। ਬਟ ਜੇ ਤੁਸੀਂ ਇੱਕ ਨੂੰ ਕਹਿੰਦੇ ਹੋ ਨਾ ਬਾਪ ਆਪਣਾ ਇੱਕ ਹੈ, ਤੇ ਉਸੇ ਤਰ੍ਹਾਂ ਤੁਸੀਂ ਰੱਬ ਆਪਣਾ ਇੱਕ, ਇੱਕ ਦੇ ਵਿੱਚ ਬਣੋ ਅੰਦਰ ਆ।
ਵੈਸੇ ਤਾਂ ਰੱਬ ਆਪਣੇ ਅੰਦਰ ਹੈਗਾ, ਜੇ ਅਸੀਂ ਉਹਨੂੰ ਪਛਾਣ ਲਈਏ ਤਾਂ ਲੋੜ ਹੀ ਨਹੀਂ ਕਿਤੇ ਜਾਣ।
ਤੇ ਬਸ ਉਹੀ ਨਾ, ਬੀਬੀ ਰਜਨੀ ਜੀ ਨੇ ਆਪਣੇ ਅੰਦਰ ਹੀ ਤੇ ਇੱਕ ਨੂੰ ਹੀ ਸੋਚਿਆ ਸੀ, ਅੱਖਾਂ ਬੰਦ ਕਰਦੇ ਸੀ, ਉਹਨਾਂ ਇੱਕ ਹੀ ਚੀਜ਼ ਦਿਖਦੀ ਸੀ। ਤੇ ਜੇ ਆਪਾਂ ਅੱਜ ਵਿਸ਼ਵਾਸ ਰੱਖੀਏ ਨਾ ਤੇ ਸਭ ਕੁਝ ਸਹੀ ਹੋ ਜਾਂਦਾ ਸੀ।